Hari Singh Nalwa ਬਹੁਤ ਹੀ ਬਹਾਦਰ ਯੋਧਾ ਸੀ। ਸ਼ੇਰ ਨੂੰ ਫੜਿਆ, ਜਬਾੜਾ ਫੜ ਕੇ ਥੱਲੇ ਡੇਗਤਾ ਸ਼ੇਰ 15 ਸਾਲ ਦੀ ਉਮਰ ਦੇ ਵਿੱਚ। ਹੁਣ ਡੋਲਾ ਲੁੱਟਿਆ ਗਿਆ, ਜੇ ਹੁਣ ਮੈਨੂੰ ਲੁੱਟ ਲਿਆ ਕਿਸੇ ਨੇ, ਚੱਕ ਲਿਆ, ਤਾਂ ਕਹਿਣਗੇ ਵੀ ਹਰੀ ਸਿੰਘ ਨਲਵੇ ਦੀ ਭੈਣ ਨੂੰ ਚੱਕਿਆ ਗਿਆ। ਤਾਂ ਆਪਣੀ ਮੰਗੇਤਰ ਨੂੰ ਕਹਿੰਦੇ ਨੇ ਵੀ ਤੁਸੀਂ ਕੱਪੜੇ ਤਿਆਰ ਕਰੋ ਤੇ ਇੱਥੋਂ ਆਪਾਂ ਭੱਜ ਚੱਲੀਏ। ਉਹ ਕਹਿੰਦੀ ਕਾਰਨ? ਉਹ ਕਹਿੰਦਾ Hari Singh Nalwa ਆ ਰਿਹਾ। ਉਹ ਕਹਿੰਦੀ Hari Singh Nalwa ਕੌਣ ਹੈ? ਉਹ ਕਹਿੰਦੀ ਤੁਸੀਂ ਸਮਝੇ ਨਹੀਂ, ਮੇਰਾ ਮਤਲਬ ਕਹਿਣ ਦਾ ਹੈ ਵੀ ਤੁਸੀਂ ਮੇਰੇ ਨਾਲ ਵਿਆਹ ਕਰਵਾਓ ਤੇ ਮੇਰੀ ਕੁੱਖੋਂ ਇੱਕ ਬਹਾਦਰ ਜਰਨੈਲ ਪੈਦਾ ਹੋਵੇ। ਉਹ ਕਹਿੰਦਾ ਸਾਨੂੰ ਖਾਲਸਾ ਰਾਜ ਇਹ ਗੱਲਾਂ ਸਿਖਾਉਂਦਾ ਨਹੀਂ। Hari Singh Nalwa ਉੱਥੋਂ ਆਉਂਦੇ ਨੇ ਤੇ ਕੱਫਣ ਬੰਨ੍ਹ ਕੇ ਲੈ ਕੇ ਆਉਂਦੇ ਨੇ। ਉਹਨਾਂ ਨੂੰ ਪਤਾ ਹੁੰਦਾ ਹੈ ਵੀ ਇੱਥੇ 15,000 ਫੌਜ ਹੈ, 10,000, ਉੱਥੇ 700 ਸੈਨਿਕ ਹੈ ਤੇ ਅਫਗਾਨਾਂ ਕੋਲ 50,000 ਸੈਨਿਕ ਹੈ।
ਹਰੀ ਸਿੰਘ ਨਲੂਏ ਦੇ ਜੋ ਗੋਲੀ ਮਾਰੀ ਸੀ, ਉਹ ਕਿਸੇ ਖਾਲਸੇ ਨੇ ਮਾਰੀ ਸੀ?
ਹਾਂ, ਆਪਣੀ ਕੌਮ ਦਾ ਹੀ ਬੰਦਾ ਮਾਰਦਾ ਕੋਈ। ਉਹਦਾ ਪੇਟ ਆ ਜਿਹੜਾ ਉਹ ਚੀਰਿਆ ਜਾਂਦਾ, ਉਹਦੇ ਵਿੱਚ ਦਵਾਈਆਂ ਬੂਟੀਆਂ ਸੁੱਟੀਆਂ ਜਾਂਦੀਆਂ ਨੇ। ਕਿਉਂ? ਕਿਉਂਕਿ ਮੁਸ਼ਕ ਨਾ ਮਾਰੇ, ਬਦਬੂ ਨਾ ਮਾਰੇ, ਵੀ ਕਿਸੇ ਨੂੰ ਇਹ ਨਹੀਂ ਦੱਸਣਾ ਵੀ Hari Singh Nalwa ਗਿਆ, ਸ਼ਹੀਦ ਹੋ ਗਿਆ, ਵੀ ਸਿੱਖਾਂ ਦੇ ਜਿਹੜੇ ਹੌਸਲੇ ਨੇ ਉਹ ਟੁੱਟ ਜਾਣਗੇ।
ਸ਼ਹੀਦ ਹੋ ਗਿਆ,
ਆਪਣਾ maharaja Ranjit Singh ਆਉਂਦੇ ਨੇ, ਰੋਹਤਾਸ ਦੇ ਕਿਲ੍ਹੇ ਕੋਲ ਆ ਕੇ ਉਹਨਾਂ ਨੂੰ ਪਤਾ ਲੱਗਦਾ ਵੀ Hari Singh Nalwa ਸ਼ਹੀਦ ਹੋ ਗਏ ਤੇ ਉਹਨਾਂ ਦੀਆਂ ਚੀਕਾਂ ਨਿਕਲਦੀਆਂ ਨੇ।
ਅੱਛਾ, ਜਦੋਂ ਸੂਰਬੀਰਾਂ ਦੀ ਗੱਲ ਛਿੜਦੀ ਆ ਤਾਂ ਕਹਿੰਦੇ Hari Singh Nalwa ਦੁਨੀਆ ਦਾ ਸਭ ਤੋਂ ਨੰਬਰ 1 ਯੋਧਾ ਹੋਇਆ, ਤੇ ਉਹਨਾਂ ਦੇ ਜੀਵਨ ਬਾਰੇ ਥੋੜ੍ਹੀ ਜਿਹੀ ਗੱਲਬਾਤ ਦੱਸੋ ਵੀ ਕਿਵੇਂ ਉਹਨਾਂ ਦਾ ਜਨਮ ਹੋਇਆ, maharaja Ranjit Singh ਦੀ ਸੈਨਾ ਵਿੱਚ ਕਿਵੇਂ ਭਰਤੀ ਹੋਇਆ ਤੇ ਕਿਵੇਂ ਉਹਨਾਂ ਦੀ ਸ਼ਹੀਦੀ ਹੋਈ।
ਗੱਲ ਕਰਦੇ ਹਾਂ Hari Singh Nalwa ਬਾਰੇ। ਹਰੀ ਸਿੰਘ ਨਲਵੇ ਦਾ ਜਨਮ ਹੁੰਦਾ ਹੈ 1791 ਦੇ ਵਿੱਚ। ਪਿਤਾ ਦੀ ਮੌਤ ਹੁੰਦੀ ਹੈ 7 ਸਾਲ ਦੀ ਉਮਰ ਦੇ ਵਿੱਚ ਹੀ। ਜਦੋਂ Hari Singh Nalwa 7 ਸਾਲ ਦੀ ਉਮਰ ਦੇ ਵਿੱਚ ਹੁੰਦਾ ਨਾ, ਉਦੋਂ ਉਹਨਾਂ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ Hari Singh Nalwa maharaja Ranjit Singh ਨੂੰ ਕਿਵੇਂ ਮਿਲਦਾ? ਖੇਡਾਂ ਹੋ ਰਹੀਆਂ ਹੁੰਦੀਆਂ ਨੇ ਕਿਸੇ ਪਿੰਡ ਦੇ ਵਿੱਚ, ਉੱਥੇ Hari Singh Nalwa ਬਹੁਤ ਹੀ ਵਧੀਆ ਜੌਹਰ ਦਿਖਾਉਂਦਾ, ਵਧੀਆ ਤਰੀਕੇ ਨਾਲ ਲੜਦਾ। ਜਿੰਨੇ ਪਹਿਲਵਾਨ ਉੱਥੇ ਪਹੁੰਚੇ ਹੁੰਦੇ ਨੇ, Hari Singh Nalwa ਸਾਰਿਆਂ ਨੂੰ ਢਾਹ ਲਾਉਂਦਾ। maharaja Ranjit Singh ਵੀ ਉੱਥੇ ਹੁੰਦੇ ਨੇ, ਉਹ ਦੇਖਦੇ ਨੇ Hari Singh Nalwa 'ਤੇ ਨਜ਼ਰ ਪੈਂਦੀ ਹੈ, ਖੁਸ਼ ਹੋ ਜਾਂਦੇ ਨੇ, ਉਹਨੂੰ ਬੁਲਾਉਂਦੇ ਨੇ ਆਪਣੇ ਕੋਲੇ।
ਖੁਸ਼ ਹੋ ਜਾਂਦੇ ਨੇ।
ਉਸ ਤੋਂ ਬਾਅਦ ਉਹਦੇ ਸੋਨੇ ਦਾ ਕੈਂਠਾ ਗਿਫਟ ਕਰਦੇ ਨੇ ਉਹਨੂੰ, ਗਲ ਹਰੀ ਸਿੰਘ ਨਲਵੇ ਨੂੰ ਸੋਨੇ ਦਾ ਕੈਂਠਾ ਉਹਦੇ ਗਲ ਦੇ ਵਿੱਚ ਪਾਉਂਦੇ ਨੇ maharaja Ranjit Singh ji ਹਰੀ ਸਿੰਘ ਨਲਵੇ ਦੇ।
ਹਰੀ ਸਿੰਘ ਨਲਵੇ ਨੂੰ।
Hari Singh Nalwa ਬਹੁਤ ਹੀ ਬਹਾਦਰ ਯੋਧਾ ਸੀ। ਜੇ ਅੱਜ ਗੱਲ ਕਰੀਏ, ਹੁਣ ਗੱਲ ਕਰੀਏ, ਹੁਣ ਤੋਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਕੋਈ ਵੀ ਐਡਾ ਯੋਧਾ ਪੈਦਾ ਨਹੀਂ ਹੋਇਆ ਦੁਨੀਆ ਦੇ ਵਿੱਚ
ਕਹਿੰਦੇ ਸਿਕੰਦਰ ਵਰਗੇ ਵੀ ਚਲੇ ਗਏ, ਚੰਗੇਜ਼ ਖਾਨ ਵਰਗੇ ਵੀ ਚਲੇ ਗਏ, ਨਪੋਲੀਅਨ, ਬਾਬਰ, ਅਕਬਰ, ਪਤਾ ਨਹੀਂ ਕਿੰਨੇ ਯੋਧੇ ਜਿਹੜੇ ਚਲੇ ਗਏ, ਪਰ ਅੱਜ ਵੀ ਕਹਿੰਦੇ ਜੇ ਲਿਸਟ ਬੋਲਦੀ ਹੈ ਤਾਂ Hari Singh Nalwa ਇੱਕ ਨੰਬਰ ਦਾ ਯੋਧਾ, ਪਹਿਲੇ ਨੰਬਰ ਤੇ ਸਥਾਨ ਹਰੀ ਸਿੰਘ ਨਲਵੇ ਦਾ ਹੈ।
ਹਰੀ ਸਿੰਘ ਨਲਵੇ ਦਾ। ਇੱਕ ਅੰਗਰੇਜ਼ ਅਫਸਰ ਨੇ ਲਿਖਿਆ ਇਹ ਗੱਲ ਜਿਹੜੀ ਤੁਸੀਂ ਨੇ ਕਹੀ ਹੈ, ਕਹਿੰਦਾ ਸਿਕੰਦਰ, ਤੇ ਚੰਗੇਜ ਖਾਂ ਬੇਸ਼ੱਕ ਬਹਾਦਰ ਯੋਧਾ ਹੋਣਗੇ, ਪਰ ਮੇਰੀ ਨਜ਼ਰ ਦੇ ਵਿੱਚ Hari Singh Nalwa ਇੱਕ ਬਹਾਦਰ ਯੋਧਾ ਸੀ, ਕਿਉਂਕਿ ਦਰਾ ਖੈਬਰ ਜਿਹੜਾ ਕਿਸੇ ਤੋਂ ਨਹੀਂ ਜਿੱਤਿਆ ਗਿਆ, ਉਹ Hari Singh Nalwa ਨੇ ਜਿੱਤਿਆ ਸੀ।
ਹੂੰ
ਹੁਣ ਗੱਲ ਹੁੰਦੀ ਹੈ maharaja Ranjit Singh ਨੂੰ ਜਦੋਂ ਮਿਲਦੇ ਨੇਗੇ Hari Singh Nalwa, ਅੱਗੇ ਚੱਲਦੇ ਨੇ, ਸ਼ਿਕਾਰ ਖੇਡਣ ਜਾਂਦੇ ਨੇ।
ਹੂੰ
Hari Singh Nalwa, maharaja Ranjit Singh ਸ਼ਿਕਾਰ ਖੇਡਦੇ ਨੇ, ਅੱਗੇ ਸ਼ੇਰ ਮਿਲਦਾ ਤਾਂ maharaja Ranjit Singh ਥੋੜ੍ਹਾ ਪਿੱਛੇ ਹਟਦੇ ਨੇ ਸ਼ੇਰ ਨੂੰ ਦੇਖ ਕੇ। ਤਾਂ Hari Singh Nalwa ਬਹੁਤ ਹੀ ਸੰਜਮ ਤਰੀਕੇ ਨਾਲ, ਸੂਝਵਾਨ ਸੀ, ਨਰਮ ਦਿਲੀ ਨਾਲ, ਕਾਹਲ ਨਹੀਂ ਕਰਦੇ ਸੀ ਕਿਸੇ ਵੀ ਕੰਮ ਦੇ ਵਿੱਚ।
ਹੂੰ
ਉਹਨਾਂ ਨੇ ਸ਼ੇਰ ਜਦੋਂ ਅੱਗੇ ਵਧਿਆ, ਸ਼ੇਰ ਨੂੰ ਫੜਿਆ, ਜਵਾੜਾ ਫੜ ਕੇ ਥੱਲੇ ਡੇਗਤਾ ਸ਼ੇਰ। 15 ਸਾਲ ਦੀ ਉਮਰ ਦੇ ਵਿੱਚ, 15 ਸਾਲ ਦੀ ਉਮਰ
ਅੱਛਾ, 15 ਸਾਲ ਦੀ ਉਮਰ ਵਿੱਚ ਸ਼ੇਰ ਦਾ ਜਬਾੜਾ ਪਾੜਤਾ।
ਸ਼ੇਰ ਦਾ ਜਵਾੜਾ ਪਾੜਤਾ।
ਹੂੰ।
ਪਾੜਿਆ ਨਹੀਂ, ਮਤਲਬ ਉਹਨੂੰ ਫੜ ਕੇ ਜਵਾੜੇ ਤੋਂ ਪਟਕਾ ਕੇ ਮਾਰਿਆ।
ਪਟਕਾ ਕੇ ਮਾਰਿਆ,
ਤਾਂ ਉਸ ਤੋਂ ਬਾਅਦ ਉਹਦੇ ਤਲਵਾਰ ਮਾਰੀ,
ਮਾਰ ਦਿੱਤਾ ਸ਼ੇਰ।
ਸ਼ੇਰ ਮਾਰਤਾ। ਨਾਮ ਹਰੀ ਸਿੰਘ ਹੈ ਹਜੇ, ਨਲਵਾ ਨਹੀਂ ਪਿਆ, ਨਾਮ ਹਜੇ ਹਰੀ ਸਿੰਘ ਹੈ। ਕੁਝ ਕੁ ਇਤਿਹਾਸਕਾਰਾਂ ਦਾ ਵਿਚਾਰ ਹੈ ਵੀ ਜਿਹੜੀ ਸ਼ੇਰ ਦੀ ਜੀਭ ਹੁੰਦੀ ਹੈ, ਉਹਨੂੰ ਉਹਨੇ ਪਿੱਛੋਂ ਫੜਿਆ ਨੀਚੋਂ,
ਹੂੰ।
ਉਹਨੂੰ ਨਲ ਕਹਿੰਦੇ ਨੇ, ਠੀਕ ਹੈ। ਉਹਨੂੰ ਨਲ ਤੋਂ ਫੜਿਆ, ਨਲ ਨੂੰ ਫੜਿਆ ਤਾਂ ਸ਼ੇਰ ਦਾ ਜਵਾੜਾ ਬੰਦ ਨਹੀਂ ਹੋਇਆ, ਖੁੱਲ੍ਹਾ ਰਿਹਾ ਉਹਦੇ ਕਰਕੇ। ਤਾਂ ਉਸ ਤੋਂ ਬਾਅਦ ਸ਼ੇਰ ਬੇਹੋਸ਼ ਹੋ ਗਿਆ ਤੇ ਫਿਰ ਸ਼ੇਰ ਨੂੰ ਮਾਰਿਆ।
ਅੱਛਾ।
ਉਹ ਨਲ ਕਰਕੇ ਲਾ ਲਓ ਜਾਂ ਰਾਜੇ ਨਲ ਕਰਕੇ ਲਾ ਲਓ, ਇੱਕ ਰਾਜਾ ਨਲ ਹੋਇਆ ਕਰਦਾ ਸੀ ਜਿਹੜਾ ਬਹੁਤ ਹੀ ਜ਼ਿਆਦਾ ਤਕੜਾ ਸੀ, ਜਿਹੜਾ ਸ਼ੇਰ ਦਾ ਮੁਕਾਬਲਾ ਕਰਦਾ ਸੀ। ਉਹਦੇ ਕਰਕੇ ਹਰੀ ਸਿੰਘ ਨਲਵੇ ਦਾ ਨਾਮ, ਹਰੀ ਸਿੰਘ ਦਾ ਨਾਮ Hari Singh Nalwa ਪਿਆ।
ਅੱਡ ਅੱਡ ਰਾਇਆਂ ਨੇ ਕਈ ਇਤਿਹਾਸਕਾਰਾਂ ਦੀਆਂ।
ਅੱਡ ਅੱਡ ਰਾਇਆਂ ਨੇ। ਹੁਣ ਅੱਗੇ ਵਧਦੇ ਨੇ ਤਾਂ ਜਦੋਂ maharaja Ranjit Singh ਸੋਚਦੇ ਨੇ ਵੀ ਇਹਦਾ ਬਹੁਤ ਹੀ ਜ਼ਿਆਦਾ ਬਹਾਦਰ ਜਰਨੈਲ ਹੈ, ਇਹਦੀ ਲੋੜ ਸਾਨੂੰ ਬਹੁਤ ਜ਼ਿਆਦਾ ਅੱਗੇ ਜਾ ਕੇ ਪੈਣੀ ਹੈ, ਉਹਨੂੰ ਨਾਲ ਰੱਖਦੇ ਨੇ।
ਹੂੰ
ਉਹਦੇ ਵਾਸਤੇ ਬਾਹਰਲੇ ਦੇਸ਼ ਦੇ ਵਿੱਚੋਂ ਸੂਰਬੀਰ ਹੁੰਦੇ ਨੇ ਜਿਹੜੇ ਸਿਖਲਾਈ ਦਿੰਦੇ ਨੇ, ਜਰਨਲ ਆਉਂਦੇ ਨੇ, ਉਹਨੂੰ ਸਿਖਲਾਈ ਦਿੰਦੇ ਨੇ ਹਰੀ ਸਿੰਘ ਨਲਵਾ ਨੂੰ।
ਹੂੰ
ਪਰਪੱਕ ਹੋ ਜਾਂਦੇ ਨੇ ਉਹ ਹਰ ਇੱਕ ਚੀਜ਼ ਦੇ ਵਿੱਚ। ਤਾਂ ਉਸ ਤੋਂ ਬਾਅਦ ਉਹ ਆਪਣਾ ਦਰਬਾਰ ਲਾ ਰਹੇ ਹੁੰਦੇ ਨੇਗੇ Hari Singh Nalwa. ਉੱਥੇ ਇੱਕ ਪਠਾਣਾ ਦੀ ਧੀ ਦਾ ਡੋਲਾ ਹੁੰਦਾ, ਉਹ ਲੁੱਟਿਆ ਜਾਂਦਾ। ਉਹ ਡੋਲਾ ਲੁੱਟਣ ਤੋਂ ਬਾਅਦ Hari Singh Nalwa ਦੇ ਕੋਲ ਆਉਂਦੇ ਨੇ। ਉਹ Hari Singh Nalwa ਨੂੰ ਕਹਿੰਦੇ ਨੇ ਵੀ ਐਵੇਂ ਕਰਕੇ ਸਾਡੇ ਨਾਲ ਆਹ ਗੱਲ ਹੋ ਗਈ। ਆ Hari Singh Nalwa ਉਹਨਾਂ ਨੂੰ ਪੁੱਛਦੇ ਨੇ ਵੀ ਉਹ ਕਿੰਨੇ ਬੰਦੇ ਸੀ ਤੇ ਤੁਸੀਂ ਕਿੰਨੇ ਸੀ?
ਹੂੰ।
ਉਹ ਕਹਿੰਦੇ ਵੀ ਅਸੀਂ 5 ਜਣੇ ਸੀ, ਅਸੀਂ 40 ਜਣੇ ਸੀ, ਉਹ 5 ਜਣੇ ਸੀ। ਉਹ ਕਹਿੰਦੇ ਫਿਰ ਤੁਹਾਡੀ ਗਲਤ ਗੱਲ ਹੈ। ਤਾਂ Hari Singh Nalwa ਉਹਨਾਂ ਦੀ ਧੀ ਜੋ ਕੁੜੀ ਦੀ ਡੋਲੀ ਹੁੰਦੀ ਹੈ ਉਹ ਵਾਪਸ ਲਿਆਉਂਦੇ ਨੇ। ਉਹ ਕੁੜੀ ਨੂੰ, ਹਾਂ ਸ਼ਰਨ, ਉਹਦਾ ਨਾਮ ਸ਼ਰਨ ਹੁੰਦਾ, ਉਹਨੂੰ ਵਾਪਸ ਲੈ ਆਉਂਦੇ ਨੇ ਸ਼ਰਨ ਨੂੰ।
ਸ਼ਰਨ ਕੌਰ ਦੀ।
ਤਾਂ ਉਹ ਉਹਨਾਂ ਨੂੰ ਕਹਿੰਦੇ ਨੇ ਵੀ ਤੁਸੀਂ ਹੁਣ ਇਹਨਾਂ ਨੂੰ ਲੈ ਜਾਓ। ਉਹ ਕਹਿੰਦੇ ਵੀ ਮੈਂ ਇਹਨਾਂ ਨਾਲ ਨਹੀਂ ਜਾਣਾ। ਸ਼ਰਨ ਨੇ ਕਿਹਾ ਵੀ ਮੈਂ ਇਹਨਾਂ ਨਾਲ ਜਾਣਾ ਨਹੀਂ, ਕਿਉਂਕਿ ਜਦੋਂ ਇਹ ਅੱਜ ਮੇਰੀ ਇੱਜ਼ਤ ਨੂੰ ਨਹੀਂ ਬਚਾ ਸਕੇ, ਕੱਲ੍ਹ ਨੂੰ ਕਿਵੇਂ ਬਚਾਉਣਗੇ?
ਹੂੰ।
ਹੁਣ ਤੂੰ ਮੈਨੂੰ ਉੱਥੋਂ ਛੁਡਾ ਕੇ ਲਿਆਇਆ ਤੇ ਭੈਣ ਕਹਿ ਕੇ ਛੁਡਾ ਕੇ ਲਿਆਇਆ। ਕੱਲ੍ਹ ਮੈਂ ਕਿਸੇ ਦੀ ਪਤਨੀ ਸੀ, ਅੱਜ ਮੈਂ ਤੁਹਾਡੀ ਭੈਣ ਆ। ਜੇ ਹੁਣ ਡੋਲਾ ਲੁੱਟਿਆ ਗਿਆ, ਜੇ ਹੁਣ ਮੈਨੂੰ ਲੁੱਟ ਲਿਆ ਕਿਸੇ ਨੇ, ਚੱਕ ਲਿਆ, ਤਾਂ ਕਹਿਣਗੇ ਵੀ ਹਰੀ ਸਿੰਘ ਨਲਵੇ ਦੀ ਭੈਣ ਨੂੰ ਚੱਕਿਆ ਗਿਆ, ਇਹਦੇ ਵਿੱਚ ਤੁਹਾਡੀ ਬੇਇੱਜ਼ਤੀ ਹੈ।
ਹੂੰ।
ਤਾਂ ਫਿਰ Hari Singh Nalwa ਉਹਦੇ ਵਾਰ-ਵਾਰ ਨਾ ਕਹਿਣ ਤੇ ਉਹਨੂੰ ਖੰਡੇ ਬਾਟੇ ਦਾ ਪੌਲ ਛਕਾਉਂਦੇ ਨੇ ਤੇ ਉਹਦਾ ਨਾਮ ਹਰਸ਼ਰਨ ਕੌਰ ਪੈ ਜਾਂਦਾ। ਇਹੀ ਉਹੀ ਹਰਸ਼ਰਨ ਕੌਰ ਹੈ ਜਿਹੜੀ ਸਮੇਰਗੜ੍ਹ ਦੇ ਕਿਲ੍ਹੇ ਦੇ ਵਿੱਚ ਚਿੱਠੀ ਲੈ ਕੇ ਜਾਂਦੀ ਹੈ ਜਦੋਂ ਜਮਰੌਦ 'ਤੇ ਹਮਲਾ ਹੁੰਦਾ। ਹੁਣ ਅੱਗੇ Hari Singh Nalwa ਵੱਧਦੇ ਨੇ ਪਿਸ਼ਾਵਰ ਵੱਲ,
ਹੂੰ।
ਕਿ ਸਾਰੇ ਇਲਾਕੇ ਉਹਨਾਂ ਨੇ ਸਰ ਕਰਤੇ ਸੀ, ਪਿਸ਼ਾਵਰ ਵੱਲ ਵੱਧਦੇ ਨੇ। ਪਿਸ਼ਾਵਰ ਕੋਲ ਕਿਸ
ਲਾਹੌਰ, ਮੁਲਤਾਨ, ਕਸ਼ਮੀਰ ਸਭ ਜਿੱਤ ਲਿਆ ਸੀ ਹਰੀ ਸਿੰਘ ਨਲਵੇ ਨੇ।
ਸਭ ਕੁਛ ਵੀ ਨਹੀਂ ਛੱਡਿਆ ਹਰੀ ਸਿੰਘ ਨਲਵੇ ਨੇ।
ਉਜਾੜਾ ਜਿੱਥੋਂ ਕਹਿੰਦੇ ਲੰਘਦੇ ਸੀ ਹਰੀ ਸਿੰਘ ਨਲਵਾ ਨਾ ਉਜਾੜਾ ਕਰਕੇ ਜਾਂਦੇ ਸੀ, ਬਿਜਲੀ ਜਿੰਨੀ ਉਹਨਾਂ ਦੇ ਵਿੱਚ ਫੁਰਤੀ ਸੀ।
ਹੁਣ ਪਹੁੰਚਦੇ ਨੇ Hari Singh Nalwa ਪਿਸ਼ਾਵਰ। ਉੱਥੋਂ ਦਾ ਜਿਹੜਾ ਰਾਜਾ ਹੁੰਦਾ, ਉਹਦੇ ਨਾਲ ਕਿਸੇ ਔਰਤ ਨੇ ਮੰਗਣੀ ਕਰਵਾਈ ਹੁੰਦੀ ਹੈ, ਇਸ ਕਰਕੇ ਵੀ ਉਹ ਬਹੁਤ ਜ਼ਿਆਦਾ ਬਹਾਦਰ ਸੀ।
ਹੂੰ। ਹੂੰ।
ਪਰ Hari Singh Nalwa ਅੱਗੇ ਉਹਦੀ ਬਹਾਦਰੀ ਟਿਕੀ ਨਹੀਂ। ਤਾਂ ਜਿਹੜਾ ਉਹਦਾ ਪਿਤਾ ਸੀ ਨਾਸਰ ਖਾਂ ਰਾਜੇ ਦਾ, ਉਹ ਕਹਿੰਦਾ ਵੀ Hari Singh Nalwa ਆ ਰਿਹਾ ਵੀ ਹੁਣ ਤੁਸੀਂ ਇੱਥੋਂ ਲੰਘ ਜਾਓ। ਤਾਂ ਆਪਣੀ ਮੰਗੇਤਰ ਨੂੰ ਕਹਿੰਦੇ ਨੇ ਵੀ ਤੁਸੀਂ ਕੱਪੜੇ ਤਿਆਰ ਕਰੋ ਤੇ ਇੱਥੋਂ ਆਪਾਂ ਭੱਜ ਚੱਲੀਏ। ਉਹ ਕਹਿੰਦੀ ਕਾਰਨ? ਉਹ ਕਹਿੰਦਾ Hari Singh Nalwa ਆ ਰਿਹਾ। ਉਹ ਕਹਿੰਦੀ Hari Singh Nalwa ਕੌਣ ਹੈ? ਉਹ ਕਹਿੰਦਾ Hari Singh Nalwa ਤਾਂ ਬਹੁਤ ਜ਼ਿਆਦਾ ਬਹਾਦਰ ਯੋਧਾ। ਉਹ ਕਹਿੰਦੀ ਸੋਡੇ ਤੋਂ ਬਹਾਦਰ ਯੋਧਾ ਕੌਣ ਹੋ ਸਕਦਾ ਹੈ?
ਹੂੰ।
ਉਹ ਕਹਿੰਦੀ ਤੁਸੀਂ ਤਾਂ ਮੈਨੂੰ ਕਿਹਾ ਸੀ ਵੀ ਮੇਰੇ ਅੱਗੇ ਕੋਈ ਝੁਕਿਆ, ਮੈਂ ਕਿਸੇ ਅੱਗੇ ਝੁਕਿਆ ਨਹੀਂ ਤੇ ਮੇਰੇ ਅੱਗੇ ਕੋਈ ਖੜਿਆ ਨਹੀਂ, ਮੇਰੇ ਅੱਗੇ ਕੋਈ ਟਿਕਦਾ ਨਹੀਂ, ਵੀ ਮੈਂ ਬਹੁਤ ਬਹਾਦਰ ਹਾਂ, ਇਸ ਕਰਕੇ ਮੈਂ ਤੁਹਾਡੇ ਨਾਲ ਮੰਗਣੀ ਕਰਵਾਈ ਹੈ।
ਹੂੰ। ਹੂੰ।
ਪਰ ਕਹਿੰਦੀ ਵੀ ਹੁਣ ਮੈਂ ਉਸ ਬਹਾਦਰ ਯੋਧਾ ਨੂੰ ਮਿਲਣਾ ਚਾਹੁੰਦੀ ਹਾਂ। ਫਿਰ ਉਹਦੇ ਵਾਰ-ਵਾਰ ਨਾ ਕਹਿਣ ਤੇ, ਉਹਦਾ ਨਾਮ ਹੁੰਦਾ ਇਸਤਰੀ ਦਾ ਬਾਨੋ, ਜਿਹਦੀ ਉਹਨਾਂ ਨਾਲ ਮੰਗਣੀ ਹੋਈ ਹੁੰਦੀ ਹੈ ਰਾਜੇ ਦੇ ਨਾਲ। ਉਹ ਬਾਨੋ ਕਹਿੰਦੀ ਹੈ ਵੀ ਮੈਨੂੰ ਉਹ ਸੂਰਵੀਰ ਯੋਧਾ ਨਾਲ ਮਿਲਾਓ ਵੀ ਕੌਣ ਹੈ ਜਿਹੜਾ ਤੁਹਾਡੇ ਤੋਂ ਵੀ ਤਕੜਾ ਹੈ, ਜਿਹਤੋਂ ਤੁਸੀਂ ਡਰ ਗਏ ਤੇ ਸਮਾਨ ਚੱਕ ਕੇ ਤੁਰ ਚੱਲੇ।
ਹੂੰ।
ਹਜੇ ਤਾਂ ਉਹ ਆਇਆ ਵੀ ਨਹੀਂ, ਹਜੇ ਤਾਂ ਬਹੁਤ ਪਿੱਛੇ ਆ ਉਹ, ਬਿਨਾਂ ਮੁਕਾਬਲਾ ਕਰੇ ਵੀ ਤੁਸੀਂ ਤੁਰ ਪਏ।
ਹੂੰ। ਬਿਨਾਂ ਮੁਕਾਬਲਾ ਕਰੀ ਪਿੱਛੇ ਪਹਿਲੀ ਡਰ ਗਏ। ਹੂੰ।
ਉਹ ਕਹਿੰਦਾ ਵੀ ਉਹ ਸਾਨੂੰ ਮਾਰ ਦੂਗਾ। ਪਰ ਉਹਦੇ ਵਾਰ-ਵਾਰ ਨਾ ਕਹਿਣ ਤੇ ਬਾਨੋ ਉਹਦੇ ਦਰਬਾਰ ਦੇ ਵਿੱਚ ਪਹੁੰਚ ਜਾਂਦੀ ਹੈ ਵੀ ਮੈਨੂੰ ਲੈ ਕੇ ਚਲੋ। ਅੱਗੇ Hari Singh Nalwa ਨੇ ਦਰਬਾਰ ਲਾਇਆ ਹੁੰਦਾ, ਉਸ ਤੋਂ ਬਾਅਦ ਉਹ ਉੱਠਦੇ ਨੇ, ਗੱਲ ਕਰਦੇ ਨੇ ਤੇ ਬਾਨੋ ਉਹਨਾਂ ਨੂੰ ਕਹਿੰਦੀ ਆ ਵੀ ਤੁਸੀਂ ਕੌਣ ਹੋ?
ਹੂੰ।
ਉਹ ਕਹਿੰਦੇ ਨੇ ਵੀ ਮੈਂ ਗੁਰੂ ਨਾਨਕ ਦੇਵ ਜੀ ਦਾ ਪੁੱਤਰ ਹਾਂ। ਉਹ ਕਹਿੰਦੇ ਵੀ ਤੁਸੀਂ ਇੰਨੇ ਜ਼ੁਲਮ ਕਿਉਂ ਕਰਦੇ ਹੋ? ਤੁਸੀਂ ਇੰਨੇ ਕਿਲ੍ਹੇ ਤੇ ਕਬਜ਼ਾ ਕੀਤਾ, ਕੋਈ ਕਿਲ੍ਹਾ ਨਹੀਂ ਛੱਡਿਆ, ਹੁਣ ਪਿਸ਼ਾਵਰ ਪਹੁੰਚ ਗਏ, ਦਰਾ ਖੈਬਰ ਵੀ ਸਰ ਕਰ ਲਿਆ।
ਹੂੰ। ਹੂੰ।
ਉਹ ਕਹਿੰਦੇ ਵੀ ਅਸੀਂ ਜ਼ੁਲਮ ਨਹੀਂ ਕਰਦੇ, ਅਸੀਂ ਆਪਣੇ ਕਿਲਿਆਂ ਦੀ ਰੱਖਿਆ ਕਰਦੇ ਹਾਂ। ਉਹ ਬਾਨੋ ਕਹਿੰਦੇ ਵੀ ਤੁਹਾਡੇ ਜਵਾਬ ਮੈਨੂੰ ਬਹੁਤ ਹੀ ਵਧੀਆ ਲੱਗੇ ਨੇ, ਵੀ ਤੁਸੀਂ ਤੁਹਾਡੇ ਤੋਂ ਮੈਨੂੰ ਇੱਕ ਸੂਰਵੀਰ ਵਧੀਆ ਯੋਧਾ ਤੁਹਾਡੇ ਵਰਗਾ ਪੁੱਤਰ ਚਾਹੀਦਾ।
ਹੂੰ।
ਉਹ ਕਹਿੰਦੇ ਵੀ ਗੱਲ ਯੋਧੇ ਦੀ ਨਹੀਂ, ਗੱਲ ਬਹਾਦਰ ਦੀ ਨਹੀਂ, ਤੁਸੀਂ ਇਹ ਅਰਦਾਸ ਕਰਿਆ ਕਰੋ ਪ੍ਰਮਾਤਮਾ ਅੱਗੇ ਵੀ ਮੇਰਾ ਪੁੱਤਰ ਅਸੂਲਾਂ ਦਾ ਪੱਕਾ ਹੋਵੇ।
ਹੂੰ।
ਉਹ ਕਹਿੰਦੀ ਤੁਸੀਂ ਸਮਝੇ ਨਹੀਂ, ਮੇਰਾ ਮਤਲਬ ਕਹਿਣ ਦਾ ਹੈ ਵੀ ਤੁਸੀਂ ਮੇਰੇ ਨਾਲ ਵਿਆਹ ਕਰਵਾਓ ਤੇ ਮੇਰੀ ਕੁੱਖੋਂ ਇੱਕ ਬਹਾਦਰ ਜਰਨੈਲ ਪੈਦਾ ਹੋਵੇ। ਉਹ ਕਹਿੰਦਾ ਸਾਨੂੰ ਖਾਲਸਾ ਰਾਜ ਇਹ ਗੱਲਾਂ ਸਿਖਾਉਂਦਾ ਨਹੀਂ, ਇਹ ਗੱਲਾਂ ਸਾਡੇ ਵਾਸਤੇ ਚੰਗੀਆਂ ਨਹੀਂ ਹੈਗੀਆਂ, ਤੁਸੀਂ ਇੱਥੋਂ ਤੁਰ ਜਾਓ, ਵਗ ਜਾਓ। ਤਾਂ ਉਹ ਜਾਂਦੀ ਹੈ, ਜਾਂਦੀ ਜਾਂਦੀ ਰੋਂਦੀ ਆ। ਉਹ ਕਹਿੰਦੇ ਵੀ ਖਾਲਸਾ ਦਰਬਾਰ ਦੇ ਵਿੱਚੋਂ ਅੱਜ ਤੱਕ ਕੋਈ ਖਾਲੀ ਨਹੀਂ ਗਿਆ, ਪਰ ਇੱਕ ਪਹਿਲੀ ਔਰਤ ਹੈ ਬਾਨੋ ਜਿਹੜੀ ਇੱਥੋਂ ਖਾਲੀ ਜਾ ਰਹੀ ਹੈ।
ਹੂੰ।
ਤਾਂ Hari Singh Nalwa ਉਹਨੂੰ ਆਵਾਜ਼ ਮਾਰਦੇ ਨੇ, ਬੁਲਾਉਂਦੇ ਨੇ, ਤਾਂ ਉਹ ਵਾਪਸ ਆਉਂਦੀ ਹੈ। ਤਾਂ ਉਹਨੂੰ ਕਹਿੰਦੇ ਨੇ ਮੇਰੀ ਉਮਰ 40, 42, 45 ਸਾਲ ਲਗਭਗ ਹੁੰਦੀ, ਤੁਹਾਡੀ ਉਮਰ 20 ਸਾਲ,
ਹੂੰ।
ਵੀ ਕੋਈ ਗੱਲ ਬਣਦੀ ਨਹੀਂ, ਪਰ ਫਿਰ ਵੀ ਸਾਡਾ ਖਾਲਸਾ ਰਾਜ ਹੈ, ਹਰ ਇੱਕ ਨੂੰ ਧੀ ਭੈਣ ਮੰਨਦਾ, ਤਾਂ ਇਸ ਕਰਕੇ ਮੈਂ ਤੁਹਾਡਾ ਪੁੱਤਰ, ਤੁਸੀਂ ਮੇਰੇ ਮਾਤਾ।
ਅੱਛਾ, Hari Singh Nalwa ਨੇ 20 ਸਾਲ ਦੀ ਕੁੜੀ ਨੂੰ ਆਪਣੀ ਮਾਂ ਬਣਾ ਲਿਆ।
ਆਪਣੀ ਮਾਂ ਬਣਾ ਲਿਆ। ਉਹ ਕਹਿੰਦਾ ਵੀ ਇਸ ਖਾਲਸਾ ਰਾਜ ਦੇ ਵਿੱਚ ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ।
ਹੂੰ।
ਉਹ ਕਹਿੰਦੇ ਠੀਕ ਹੈ। ਤਾਂ ਉਹ Hari Singh Nalwa ਦੇ ਨਾਲ ਹੀ ਰਹਿੰਦੇ ਨੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਮਾਂ ਬਣ ਕੇ
ਠੀਕ ਆ।
ਉਹਨਾਂ ਦੇ ਦਰਬਾਰ ਦੇ ਵਿੱਚ। ਹੁਣ ਹੁੰਦਾ ਸ਼ਾਮ ਸਿੰਘ ਅਟਾਰੀ ਵਾਲਾ ਦੀ ਕੁੜੀ ਦਾ ਵਿਆਹ,
ਅੱਛਾ।
ਉਹ ਹੁੰਦਾ ਹੈ ਮਹਾਰਾਜਾ ਰਣਜੀਤ, ਮਤਲਬ ਪੁੱਤਰੀ ਦਾ ਵਿਆਹ, ਪੋਤੀ ਦਾ ਵਿਆਹ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨਾਲ,
ਕੰਵਰ ਰਣਜੀਤ ਸਿੰਘ ਦੇ ਪੋਤੇ ਨਾਲ, ਕੰਵਰ ਨੌ ਨਿਹਾਲ ਸਿੰਘ ਨਾਲ।
ਕੰਬਰ ਨੌ ਨਿਹਾਲ ਸਿੰਘ ਨਾਲ, ਖੜਕ ਸਿੰਘ ਦੇ ਪੁੱਤਰ ਨਾਲ।
ਹੂੰ। ਅੱਛਾ, ਇੱਥੋਂ ਸ਼ਹੀਦੀ ਵਾਲੀ ਗੱਲ ਆ ਗਈ ਹਰੀ ਸਿੰਘ ਨਲਵੇ ਦੀ।
ਇੱਥੋਂ। ਹਾਂ, ਹੁਣ ਜਿਹੜਾ ਇਹ ਜੀਵਨ ਸੀ ਬੰਦਾ ਸਿੰਘ ਬਹਾਦਰ ਆਪਣਾ Hari Singh Nalwa ਦਾ, ਇਹ ਜੀਵਨ ਸੀ, ਹੁਣ ਅੱਗੇ ਸ਼ੁਰੂ ਹੋ ਗਿਆ।
ਹੂੰ। ਹੂੰ। ਆਪਾਂ ਸ਼ਹੀਦੀ ਦੀ ਗੱਲ ਕਰ ਰਹੇ ਹਾਂ।
ਹੁਣ ਆਪਾਂ ਹੁਣ ਸ਼ਹੀਦੀ ਦੀ ਗੱਲ ਕਰਾਂਗੇ ਵੀ ਉਹਨੇ ਸ਼ਹੀਦੀ ਕਿਵੇਂ ਮਿਲੀ, ਉਹਨੂੰ ਸ਼ਹੀਦੀ ਕਿਵੇਂ ਪ੍ਰਾਪਤ ਕਰੀ।
ਹੂੰ।
ਹੁਣ Hari Singh Nalwa ਬਿਮਾਰ ਪਏ ਨੇ, ਸਮੇਰਗੜ੍ਹ ਦੇ ਕਿਲ੍ਹੇ ਦੇ ਵਿੱਚ ਨੇ, ਫੌਜ ਹੈਗੀ 10-15 ਹਜ਼ਾਰ, ਪੂਰੀ ਸੇਫਟੀ ਦੇ ਵਿੱਚ ਨੇ।
ਹੂੰ। ਹੂੰ। ਹੂੰ।
maharaja Ranjit Singh ਦੇ ਪੋਤਰੇ ਦਾ ਵਿਆਹ ਹੈ, ਜਿੰਨੀਆਂ ਫੌਜਾਂ ਨੇ ਖਾਲਸਾ ਰਾਜ ਦੀਆਂ, ਜਿੰਨੇ ਜਰਨਲ ਨੇ, ਜਿੰਨੇ ਤਕੜੇ ਤਕੜੇ ਸਾਰੇ ਯੋਧੇ ਨੇ, ਜੋ ਵੀ ਉਹਨਾਂ ਨਾਲ ਸੀ, ਉਹ ਸਾਰੇ ਉੱਥੇ ਵਗ ਗਏ ਲਾਹੌਰ।
ਹੂੰ। ਉਹ ਲਾਹੌਰ ਬੁਲਾ ਲਏ।
ਜਿਹੜਾ ਦੋਸਤ ਮੁਹੰਮਦ ਖਾਂ ਸੀ, ਉਹਨੂੰ ਮੌਕਾ ਮਿਲ ਗਿਆ।
ਹੂੰ।
ਉਹ ਕਹਿੰਦਾ ਵੀ ਹੁਣ ਮੌਕਾ ਆਪਣੇ ਕੋਲੇ।
ਵੀ ਹੁਣ ਚੰਗਾ ਮੌਕਾ ਹੈ।
700 ਸੈਨਿਕ ਹੈ ਕੁੱਲ।
ਹੂੰ।
ਮਹਾਂ ਸਿੰਘ ਸਿੱਖਾਂ ਦੀ ਅਗਵਾਈ ਕਰ ਰਹੇ ਸੀ ਉਦੋਂ। ਉਹ 700 ਸੈਨਿਕ ਉਹ ਜਮਰੌਦ ਦੇ ਕਿਲ੍ਹੇ ਦੇ ਵਿੱਚ ਸੀ।
ਉਹ ਜਮਰੌਦ ਦੇ ਕਿਲ੍ਹੇ 'ਚ। ਹੂੰ।
ਜਮਰੌਦ ਦਾ ਕਿਲ੍ਹਾ ਬਹੁਤਾ ਵੱਡਾ ਵੀ ਨਹੀਂ ਤੇ ਬਹੁਤਾ ਸਖਤ ਵੀ ਨਹੀਂ ਹੈਗਾ।
ਹੂੰ। ਅੱਛਾ, ਉਹਨਾਂ ਨੂੰ ਬਣਵਾਇਆ hari singh nalwa ਨੇ ਤਿਆਰ ਕਰਿਆ ਸੀ ਉਹ 54 ਦਿਨਾਂ ਦੇ ਵਿੱਚ। ਜਿਹੜਾ ਜਮਰੌਦ ਦਾ ਕਿਲ੍ਹਾ ਸੀ, ਉਹ 54 ਦਿਨਾਂ ਦੇ ਵਿੱਚ, ਵੈਸੇ ਤਾਂ ਅਫਗਾਨਿਸਤਾਨ ਕੋਈ ਜਿੱਤ ਨਹੀਂ ਸਕਿਆ, 800 ਸਾਲ ਹੋ ਗਏ ਸੀ।
ਹੂੰ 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 ਹੂੰ
hari singh nalwa ਨੇ ਜਿੱਤ ਕੇ ਉੱਥੇ 54 ਦਿਨਾਂ ਦੇ ਵਿੱਚ ਜਿਹੜਾ ਸਾਰਾ ਕਿਲ੍ਹਾ ਉਸਾਰਤਾ ਸੀ ਜਮਰੌਦ ਦਾ।
ਹਾਂ, ਜਮਰੌਦ ਦਾ। ਹੁਣ ਹਰਸ਼ਰਨ ਕੌਰ ਨੇ ਜਿਹੜੇ, ਉਹ ਜਾਂਦੇ ਨੇ ਚਿੱਠੀ ਲੈ ਕੇ hari singh nalwa ਕੋਲੇ।
ਹੂੰ।
hari singh nalwa ਬਿਮਾਰ ਨੇ, ਬੈੱਡ ਤੇ ਪਏ ਨੇ, ਉੱਠਿਆ ਨਹੀਂ ਜਾਂਦਾ।
ਹੂੰ।
ਹੁਣ ਸਾਰੀ ਫੌਜ ਆ ਜਿਹੜੀ, ਸਾਰੇ ਸੈਨਿਕ ਨੇ, ਉਹ ਹੁੰਦੇ ਨੇ ਵਿਆਹ ਦੇ ਵਿੱਚ। ਖਾਲਸਾ ਦਰਬਾਰ ਦੇ ਜਿਹੜੇ ਦੋ ਮੇਨ, maharaja Ranjit singh ਦੇ ਦਰਬਾਰ ਦੇ ਵਿੱਚ ਮੇਨ ਸੀ, ਉਹ ਸੀ ਡੋਗਰੇ, ਗੁਲਾਬ ਸਿੰਘ ਤੇ ਹੀਰਾ ਸਿੰਘ ਡੋਗਰਾ।
ਅੱਛਾ, ਜਦੋਂ ਕੰਵਰ ਨੌਨਿਹਾਲ ਸਿੰਘ ਦਾ ਵਿਆਹ ਹੁੰਦਾ, ਕਹਿੰਦੇ ਉਸ ਵੇਲੇ ਉਹ ਉੱਥੇ ਜਮਰੌਦ ਦੇ ਕਿਲ੍ਹੇ 'ਚ ਹੁੰਦਾ ਸ਼ਾਇਦ,
ਅੱਛਾ
ਪਤਾ ਨਹੀਂ ਜਮਰੌਦ ਦੇ ਜਾਂ ਪਿਸ਼ਾਵਰ ਦੇ, ਪੱਕਾ ਪਤਾ ਨਹੀਂ, ਪਰ ਉੱਥੋਂ ਬੁਲਾਇਆ ਜਾਂਦਾ ਵਿਆਹ ਕਰਨ ਵਾਸਤੇ ਕੰਵਰ ਨੌਨਿਹਾਲ ਸਿੰਘ ਨੂੰ, ਤੇ ਉਹਦੇ ਨਾਲ ਕਾਫੀ ਜਿਹੜੀ ਖਾਲਸਾ ਫੌਜ ਵੀ ਆਉਂਦੀ ਆ।
ਅੱਛਾ,
ਹੂੰ।
ਹੋ ਸਕਦਾ ਹੈ। ਹੁਣ hari singh nalwa ਪਏ ਨੇ ਸੁਮੇਰਗੜ੍ਹ ਦੇ ਕਿਲ੍ਹੇ ਦੇ ਵਿੱਚ, ਸੇਫਟੀ ਦੇ ਵਿੱਚ ਨੇ, ਕੋਈ ਚੱਕਰ ਨਹੀਂ ਉਹਨਾਂ ਨੂੰ, ਫੌਜ ਬਹੁਤ ਆ ਉਹਨਾਂ ਕੋਲ, ਪਰ ਬਿਮਾਰ ਨੇ।
ਹੂੰ।
ਜਿਹੜੇ ਅਫਗਾਨ ਨੇ, ਮੁਗਲ ਨੇ, ਡਰਦੇ ਨੇ ਉਹਨਾਂ ਤੋਂ ਬਹੁਤ ਜ਼ਿਆਦਾ, ਕੋਲੇ ਨਹੀਂ ਜਾਂਦੇ, ਜਮਰੌਦ ਦੇ ਕਿਲ੍ਹੇ ਦੇ ਕੋਲੇ ਵੀ ਨਹੀਂ ਜਾਂਦੇ, ਉਹ ਦੂਰ ਹੋ ਕੇ ਲੜਦੇ ਨੇ।
ਹੂੰ। ਉਹਨਾਂ ਨੂੰ ਵਹਿਮ ਹੈ ਇੱਕ ਵੀ ਉੱਥੇ ਹਾਂ ਨਲਵਾ ਹੈ।
ਉਹਨਾਂ ਨੂੰ ਵਹਿਮ ਹੈ, ਹਾਂ ਹਾਂ, ਉਹਨਾਂ ਨੂੰ ਵਹਿਮ ਹੈ। ਫਿਰ ਚਿੱਠੀਆਂ ਭੇਜੀਆਂ ਜਾਂਦੀਆਂ ਨੇ ਲਾਹੌਰ maharaja Ranjit singh ਨੂੰ ਵੀ ਥੋੜ੍ਹੀ ਫੌਜ ਭੇਜੋ, ਪਰ ਚਿੱਠੀਆਂ ਪਹੁੰਚਦੀਆਂ ਨਹੀਂ ਤੇ ਪਹੁੰਚਣ ਵੀ ਨਹੀਂ ਦਿੰਦੇ। ਜਿਹੜੀ ਫੌਜ ਰਸਤੇ ਦੇ ਵਿੱਚ ਬੈਠੀ ਹੁੰਦੀ ਹੈ ਅਫਗਾਨਾਂ ਦੀ, ਡੋਗਰੇ, ਉਹ ਡੋਗਰੇ ਨੇ ਜਿਹੜੇ, ਉਹ ਅੱਗੇ ਗਦਾਰੀ ਕਰਨਗੇ।
ਜੋ ਡੋਗਰੇ ਹੁੰਦੇ ਨੇ ਕਹਿੰਦੇ ਉਹ ਗਦਾਰੀ ਕਰ ਜਾਂਦੇ ਨੇ।
ਹੁਣ ਜਿਹੜੀ ਆਪਾਂ ਸ਼ਹੀਦੀ ਦੀ ਗੱਲ ਕਰ ਰਹੇ ਹਾਂ hari singh nalwa ਦੀ, ਅੱਗੇ ਗੱਲ ਕਰਾਂਗੇ ਜਿਹੜੀ ਆਪਾਂ।
ਹੂੰ।
hari singh nalwa ਉੱਥੋਂ ਆਉਂਦੇ ਨੇ ਤੇ ਕੱਫਣ ਬੰਨ੍ਹ ਕੇ ਲੈ ਕੇ ਆਉਂਦੇ ਨੇ। ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ 15,000 ਫੌਜ ਹੈ, 10,000, ਉੱਥੇ 700 ਸੈਨਿਕ ਹੈ ਤੇ ਅਫਗਾਨਾਂ ਕੋਲ 50,000 ਸੈਨਿਕ ਹੈ, ਵੀ ਉਹਨਾਂ ਨਾਲ ਲੜਨਾ ਕੋਈ ਸੌਖੀ ਗੱਲ ਨਹੀਂ, ਤੇ ਹੈ ਵੀ ਮੈਂ ਬਿਮਾਰ ਹਾਂ। ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਅਸੀਂ ਨੇ ਸਮਝ ਲਓ ਜਾਣਾ ਹੈ, ਐਂਡ ਹੈ।
ਹੂੰ।
ਤਾਂ ਆਉਂਦੇ ਨੇ, ਤਾਂ ਆਉਣ ਤੋਂ ਬਾਅਦ ਲੜਦੇ ਨੇ, ਇੱਕ ਵਾਰੀ ਉਹਨਾਂ ਦੀਆਂ ਭਾਜੜਾਂ ਪਾ ਦਿੰਦੇ ਨੇ ਅਫਗਾਨਾਂ ਦੀਆਂ।
ਅਫਗਾਨਾਂ ਦੀਆਂ ਜਦੋਂ ਭਾਜੜਾਂ ਪੈ ਜਾਂਦੀਆਂ ਨੇ ਤਾਂ ਅਫਗਾਨ ਪਿੱਛੇ ਹਟਣ ਲੱਗ ਜਾਂਦੇ ਨੇ। ਤਾਂ ਉਸ ਤੋਂ ਬਾਅਦ ਇੱਥੇ ਗੱਲ ਵਾਪਰਦੀ ਹੈ, ਉਹਦੀ ਬੱਖੀ ਦੇ ਵਿੱਚ ਗੋਲੀ ਵੱਜਦੀ ਹੈ Hari Singh Nalwa ਦੇ।
ਉਹ ਗੋਲੀ ਵੀ ਕਹਿੰਦੇ ਧੋਖੇ ਨਾਲ ਮਾਰੀ ਜਾਂਦੀ ਆ।
ਉਹ ਤੋਂ ਹਾਂ, ਉਹ ਗੋਲੀ ਧੋਖੇ ਨਾਲ ਮਾਰੀ ਜਾਂਦੀ ਹੈ ਤੇ ਕੋਈ ਆਪਣਾ ਹੀ ਮਾਰਦਾ ਖਾਲਸਿਆਂ ਦੇ ਵਿੱਚੋਂ। ਤੇ ਫਿਰ ਦੂਜੀ ਗੋਲੀ ਵੱਜਦੀ ਹੈ ਛਾਤੀ ਦੇ ਵਿੱਚ।
ਅੱਛਾ, ਹਰੀ ਸਿੰਘ ਨਲੂਏ ਦੇ ਜੋ ਗੋਲੀ ਮਾਰੀ ਸੀ ਉਹ ਕਿਸੇ ਖਾਲਸੇ ਨੇ ਮਾਰੀ ਸੀ?
ਹਾਂ, ਆਪਣੀ ਕੌਮ ਦਾ ਹੀ ਬੰਦਾ ਮਾਰਦਾ ਕੋਈ। ਜੋ ਇਤਿਹਾਸਕਾਰਾਂ ਦੇ ਵਿਚਾਰ ਨੇ, ਉਹ ਲਿਖਦੇ ਨੇ ਵੀ Hari Singh Nalwa ਤੋਂ ਤਾਂ ਬਹੁਤ ਦੂਰ ਹੋ ਕੇ ਲੜਦੇ ਸੀ, ਉਹ ਕੋਲ ਨਹੀਂ ਲੱਗਦੇ ਸੀ ਉਹ। ਹਾਲਾਂਕਿ ਜਦੋਂ ਗੋਲੀ ਵੱਜਦੀ ਹੈ ਉਸ ਟਾਈਮ Hari Singh Nalwa ਜਿਉਂਦੇ ਨੇ, ਗੋਲੀ ਵੱਜਦੀ ਹੈ, ਜਿਉਂਦੇ ਨੇ, ਉਹ ਲੜ ਰਹੇ ਨੇ।
ਹੂੰ।
ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਵੀ ਅਫਗਾਨ ਤਾਂ ਲਵੇ ਨਹੀਂ ਲੱਗਦੇ ਹੈਗੇ। 5 ਦਿਨ ਬਾਅਦ।
ਇੱਕ ਤੀਰ ਵੀ ਵੱਜਦਾ ਉਹਨਾਂ ਦੇ, ਤੀਰ ਉਹ ਕਹਿੰਦੇ ਵੀ ਕੱਢ ਕੇ ਬਾਹਰ ਸਿੱਟ ਦਿੰਦੇ ਆ।
ਅੱਛਾ,
ਹਾਂ, ਉਦੋਂ ਬਾਅਦ ਦੁਬਾਰੇ ਫਿਰ ਕਹਿੰਦੇ ਉਹ ਜਮਰੌਦ ਦੇ ਕਿਲੇ 'ਚ ਉਹਨਾਂ ਨੂੰ ਸਿੰਘ ਲੈ ਆਉਂਦੇ ਆ, ਮਤਲਬ ਜਦੋਂ ਉਹ ਡਿੱਗ ਪੈਂਦੇ ਆ।
ਇੱਥੇ ਇਹ ਗੱਲ ਆ ਵੀ ਜਦੋਂ ਉਹਨਾਂ ਦੇ ਗੋਲੀਆਂ ਵੱਜਦੀਆਂ ਨੇ ਤਾਂ ਮਹਾ ਸਿੰਘ ਉਹਨੂੰ ਚੁੱਕਦੇ ਨੇ।
ਹਾਂ, ਮਹਾ ਸਿੰਘ।
ਮਹਾ ਸਿੰਘ ਹੀ ਲੈ ਕੇ ਜਾਂਦੇ ਨੇ ਉਹਨੂੰ ਕਿਲ੍ਹੇ ਦੇ ਵਿੱਚ, ਚਮਰੌਦ ਦੇ ਕਿਲ੍ਹੇ ਦੇ ਵਿੱਚ ਲੈ ਜਾਂਦੇ ਨੇ।
ਹੂੰ
ਤਾਂ ਉਹ ਮਹਾ ਸਿੰਘ ਨੂੰ ਕਹਿੰਦੇ ਨੇ ਵੀ ਤੁਸੀਂ ਕਿਸੇ ਨੂੰ ਨਹੀਂ ਦੱਸਣਾ ਵੀ ਇੱਕ ਨਲਵਾ ਸੀ ਜਿਹੜਾ ਬਹਾਦਰ ਯੋਧਾ ਸੀ, ਉਹ ਇਸ ਦੁਨੀਆ ਤੋਂ ਜਾ ਰਿਹਾ ਹੈ, ਮੇਰਾ ਟਾਈਮ ਨੇੜੇ ਆ, ਕੁਛ ਕੁ ਸਵਾਸ ਨੇ, ਮੈਂ ਚਲਾ ਜਾਣਾ, ਪਰ ਤੁਸੀਂ ਲਾਹੌਰ ਤੋਂ ਫੌਜ ਬੁਲਾਓ, ਸਿੱਖ ਫੌਜ, ਤੇ ਕਿਸੇ ਨੂੰ ਇਹ ਨਹੀਂ ਦੱਸਣਾ ਵੀ Hari Singh Nalwa ਇਸ ਦੁਨੀਆ 'ਤੇ ਨਹੀਂ ਰਿਹਾ।
ਹੂੰ ਹੂੰ ਹੂੰ।
ਉਹ ਇੰਨਾ ਕਹਿੰਦਾ ਕਹਿੰਦਾ
ਚਲਾ ਗਿਆ।
ਚਲਾ ਗਿਆ। ਉਹਨੂੰ ਚੱਕ ਕੇ ਅੰਦਰ ਰੱਖਿਆ ਜਾਂਦਾ, ਉਹਦਾ ਪੇਟ ਆ ਜਿਹੜਾ ਉਹ ਚੀਰਿਆ ਜਾਂਦਾ, ਉਹਦੇ ਵਿੱਚ ਦਵਾਈਆਂ ਬੂਟੀਆਂ ਸੁੱਟੀਆਂ ਜਾਂਦੀਆਂ ਨੇ। ਕਿਉਂ? ਕਿਉਂਕਿ ਮੁਸ਼ਕ ਨਾ ਮਾਰੇ, ਬਦਬੂ ਨਾ ਮਾਰੇ, ਵੀ ਕਿਸੇ ਨੂੰ ਇਹ ਨਹੀਂ ਦੱਸਣਾ ਵੀ Hari Singh Nalwa ਗਿਆ, ਸ਼ਹੀਦ ਹੋ ਗਿਆ, ਵੀ ਸਿੱਖਾਂ ਦੇ ਜਿਹੜੇ ਹੌਸਲੇ ਨੇ ਉਹ ਟੁੱਟ ਜਾਣਗੇ।
ਹੂੰ। ਸ਼ਹੀਦ ਹੋ ਗਿਆ। ਹੂੰ
ਅਫਗਾਨਾਂ ਨੂੰ ਨਹੀਂ ਪਤਾ ਲੱਗਿਆ, ਕਿਉਂਕਿ ਇਸੇ ਕਰਕੇ ਨਹੀਂ ਪਤਾ ਲੱਗਿਆ, ਹੋ ਸਕਦਾ ਸ਼ਾਇਦ ਇਸੇ ਕਰਕੇ ਨਾ ਪਤਾ ਲੱਗਿਆ ਵੀ ਗੋਲੀ ਕਿਸੇ ਆਪਣੇ ਨੇ ਮਾਰੀ ਆ।
ਹੂੰ ਹੂੰ
ਉਹਨਾਂ ਨੂੰ ਇਹ ਲੱਗਿਆ ਵੀ ਉਹ ਜ਼ਖਮੀ ਨੇ, ਠੀਕ ਹੈ, ਵੀ ਪਰ ਉਹ ਗਏ ਨਹੀਂ। ਤਾਂ ਅਫਗਾਨ ਫਿਰ ਵੀ ਅੱਗੇ ਨਹੀਂ ਆਉਂਦੇ, ਪਿੱਛੇ ਹੀ ਖੜ੍ਹੇ ਰਹਿੰਦੇ ਨੇ। ਤਾਂ ਉਸ ਤੋਂ ਬਾਅਦ ਜਦੋਂ ਅਫਗਾਨਾਂ ਨੂੰ ਪਤਾ ਲੱਗਦਾ ਵੀ ਉਹ ਜ਼ਖਮੀ ਹੋ ਗਏ, ਉਹਨੂੰ ਕਿਲ੍ਹੇ ਦੇ ਅੰਦਰ ਲੈ ਗਏ, ਵੀ ਉਹ ਲੜਨ ਜੋਗੇ ਨਹੀਂ ਰਹੇ, ਤਾਂ ਉਹ ਖੁਸ਼ ਹੁੰਦੇ ਨੇ ਤੇ ਜਸ਼ਨ ਮਨਾਏ ਜਾਂਦੇ ਨੇ ਤੇ ਕਿਲ੍ਹੇ 'ਤੇ ਹਮਲਾ ਨਹੀਂ ਕਰਦੇ।
ਹੂੰ
ਉਹ ਫਿਰ ਵੀ ਡਰਦੇ ਵੀ ਹਾਲੇ ਜ਼ਖਮੀ ਨੇ, ਤਾਂ ਉਹ ਪਿੱਛੇ ਭੱਜ ਜਾਂਦੇ ਨੇ।
ਹੂੰ।
ਤਾਂ ਜਾ ਕੇ ਦੱਸਦੇ ਨੇ ਵੀ ਅਸੀਂ Hari Singh Nalwa ਸੀ ਜਿਹੜਾ, ਉਹਨੂੰ ਕੀ ਕਰਤਾ, ਜ਼ਖਮੀ ਕਰਤਾ। ਹੁਣ Hari Singh Nalwa ਜ਼ਖਮੀ ਹੁੰਦੇ ਨੇ, ਸ਼ਹੀਦ ਹੋ ਜਾਂਦੇ ਨੇ, ਚਲੇ ਜਾਂਦੇ ਨੇ, ਦੱਸਿਆ ਨਹੀਂ ਜਾਂਦਾ ਕਿਸੇ ਨੂੰ ਵੀ ਫੌਜ ਦਾ ਹੌਸਲਾ ਨਾ ਟੁੱਟੇ, ਠੀਕ ਹੈ। ਹੁਣ ਅੱਗੇ ਕੀ ਹੁੰਦਾ ਫਿਰ, ਬਰਤਨ ਨੇ ਜਿਹੜੇ ਉਹ ਵੀ ਅੰਦਰ ਲੈ ਕੇ ਜਾਏ ਜਾਂਦੇ ਨੇ, ਖਾਣਾ ਲੈ ਕੇ ਜਾਇਆ ਜਾਂਦਾ, ਖਾਲੀ ਵਾਪਸ ਲਿਆਂਦੇ ਜਾਂਦੇ ਨੇ, ਵੀ ਕਿਸੇ ਨੂੰ ਇਹ ਨਾ ਪਤਾ ਲੱਗੇ ਵੀ Hari Singh Nalwa ਅੰਦਰ ਬੈੱਡ ਤੇ ਪਏ ਨੇ, ਠੀਕ ਹੈ, ਵੀ ਉਹ ਸ਼ਹੀਦ ਹੋ ਗਏ।
ਹੂੰ ਹੂੰ
ਇਹ ਨਾ ਕਿਸੇ ਨੂੰ ਪਤਾ ਲੱਗੇ, ਇਹ ਲੱਗੇ ਵੀ ਜਿਉਂਦੇ ਨੇ ਉਹ, ਅੰਦਰ ਬੈੱਡ ਤੇ ਪਏ ਨੇ।
ਹੂੰ
ਕੱਪੜੇ ਸੁੱਕਣੇ ਪਾਏ ਜਾਂਦੇ ਨੇ। ਉਸ ਤੋਂ ਬਾਅਦ ਜਿਹੜੀ ਮੇਨ ਗੱਲ ਆ, ਇੱਕ ਹੋਰ ਗੱਲ, ਉਹ ਕੀ ਹੈ, ਉਹਨਾਂ ਨੂੰ ਘੋੜੇ ਤੇ ਬਿਠਾਇਆ ਜਾਂਦਾ ਹੈ, ਲਾਸ਼ ਨੂੰ ਬੰਨੇ, Hari Singh Nalwa ਦੀ ਲਾਸ਼ ਨੂੰ ਘੋੜੇ ਤੇ ਬਿਠਾਇਆ ਜਾਂਦਾ ਤੇ ਕਿਲੇ ਦੇ ਆਲੇ ਦੁਆਲੇ ਗੇੜੇ ਦਿੱਤੇ ਜਾਂਦੇ ਨੇ ਵੀ Hari Singh Nalwa ਜਿਉਂਦੇ ਨੇ, ਕਿਸੇ ਨੂੰ ਇਹ ਨਾ ਹੋਵੇ ਵੀ Hari Singh Nalwa ਹੈ ਨਹੀਂ।
Hari Singh ਨਲਵੇ ਦੀ। ਜਿਉਂਦਾ।
ਲਾਸ਼ ਨੂੰ 5 ਦਿਨ ਰੱਖਿਆ ਜਾਂਦਾ ਤੇ 5 ਦਿਨ ਲਾਸ਼ ਕਿਵੇਂ ਰਹਿੰਦੀ ਹੈ, ਬਦਬੂ ਕਿਉਂ ਨਹੀਂ ਮਾਰਦੀ? ਕਿਉਂਕਿ ਉਹਨਾਂ ਦਾ ਪੇਟ ਜਿਹੜਾ ਚੀਰਿਆ ਜਾਂਦਾ, ਉਹਦੇ ਵਿੱਚ ਜੜੀਆਂ ਬੂਟੀਆਂ ਜਿਹੜੀਆਂ ਉਹ ਸਿੱਟੀਆਂ ਜਾਂਦੀਆਂ ਨੇ ਦਵਾਈ ਬਣਾ ਕੇ, ਵੀ ਬਦਬੂ ਨਾ ਆਵੇ। ਕੱਪੜੇ ਸੁੱਕਣੇ ਪਾਏ ਜਾਂਦੇ ਨੇ, ਬਰਤਨ ਖਾਲੀ ਵਾਪਸ ਲਿਆਂਦੇ ਜਾਂਦੇ ਨੇ, ਪਰ ਹਾਲੇ ਕਿਸੇ ਨੂੰ ਨਹੀਂ ਪਤਾ ਵੀ Hari Singh Nalwa ਸ਼ਹੀਦ ਹੋ ਗਿਆ।
ਹੂੰ ਸ਼ਹੀਦ ਹੋ ਗਿਆ।
maharaja Ranjit Singh ਕੋਲ 29 ਅਪ੍ਰੈਲ ਨੂੰ ਜਨਮ ਹੁੰਦਾ ਹੈ 1791 ਨੂੰ, ਤੇ 30 ਅਪ੍ਰੈਲ 1837 ਦੇ ਵਿੱਚ ਸ਼ਹੀਦ ਹੁੰਦੇ ਨੇ, ਤੇ 1 ਮਈ ਨੂੰ ਚਿੱਠੀ ਜਾਂਦੀ ਹੈ ਤੇ 3 ਮਈ ਨੂੰ ਪਹੁੰਚਦੀ ਹੈ।
ਹੂੰ ਅਪ੍ਰੈਲ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ, ਪਰ ਚਿੱਠੀ ਮਈ ਦੇ ਵਿੱਚ ਜਾਂਦੀ ਹੈ।
ਚਿੱਠੀ ਮਈ ਦੇ ਵਿੱਚ ਪਹੁੰਚਦੀ ਹੈ maharaja Ranjit Singh ਕੋਲ, ਤੇ ਚਿੱਠੀ ਦੇ ਵਿੱਚ ਲਿਖਿਆ ਹੁੰਦਾ ਵੀ maharaja Ranjit Singh ਜਦੋਂ ਪੜ੍ਹਦੇ ਨੇ ਵੀ Hari Singh Nalwa ਜ਼ਖਮੀ ਹੋ ਗਏ, ਫੌਜ ਭੇਜੀ ਜਾਵੇ। ਤੇ Hari Singh Nalwa ਆਪਣਾ maharaja Ranjit Singh ਆਉਂਦੇ ਨੇ, ਰੋਹਤਾਸ ਦੇ ਕਿਲ੍ਹੇ ਕੋਲ ਆ ਕੇ ਉਹਨਾਂ ਨੂੰ ਪਤਾ ਲੱਗਦਾ ਵੀ Hari Singh Nalwa ਸ਼ਹੀਦ ਹੋ ਗਏ, ਤੇ ਉਹਨਾਂ ਦੀਆਂ ਚੀਕਾਂ ਨਿਕਲਦੀਆਂ ਨੇ maharaja Ranjit Singh ਦੀਆਂ, ਰੋਣ ਲੱਗ ਜਾਂਦੇ ਨੇ ਵਾਪਸ ਆਉਂਦੇ ਹੋਏ।
ਹੂੰ ਰੋਣ ਲੱਗ ਜਾਂਦੇ ਨੇ।
ਤਾਂ ਉਸ ਤੋਂ ਬਾਅਦ ਉਹਨਾਂ ਦੇ ਨਾਲ ਹੁੰਦੇ ਨੇ ਡੋਗਰੇ ਸਰਦਾਰ, ਜਿਨ੍ਹਾਂ ਤੋਂ Hari Singh Nalwa ਨਹੀਂ ਡਰਦਾ ਹੁੰਦਾ ਸੀ ਤੇ ਸਾਰੀ ਖਾਲਸਾ ਫੌਜ ਡਰਦੀ ਸੀ। ਸਾਰੀ ਖਾਲਸਾ ਫੌਜ ਉਹ ਡੋਗਰੇ ਦੇ ਨਾਲ ਹੀ ਰਹਿੰਦੀ ਸੀ, ਲਿੰਕ ਬਣਾਉਂਦੀ ਸੀ। ਪਰ ਡੋਗਰੇ ਸੀ ਜਿਹੜੇ, ਉਹ Hari Singh Nalwa ਤੋਂ ਡਰਦੇ ਸੀ। Hari Singh Nalwa ਡਰਦਾ ਨਹੀਂ ਸੀ, ਹਰ ਇੱਕ ਗੱਲ ਮੂੰਹ ਤੇ ਕਹਿੰਦਾ ਸੀ।
ਹੂੰ
ਉਹ maharaja Ranjit Singh ਦੇ ਮੂੰਹ ਤੇ ਵੀ ਹਰ ਇੱਕ ਗੱਲ ਕਹਿ ਦਿੰਦਾ ਸੀ, ਉਹ ਡਰਦਾ ਨਹੀਂ ਸੀ। ਤੇ Hari Singh Nalwa ਦਾ ਜੰਗਾਂ ਯੁੱਧਾਂ ਦੇ ਵਿੱਚ ਉਲਝਿਆ ਰਹਿਣਾ ਤੇ ਡੋਗਰਿਆਂ ਨੇ ਖਾਲਸਾ ਰਾਜ ਨੂੰ ਆਪਣੇ ਹੱਥ 'ਚ ਕਰਕੇ ਰੱਖਣਾ, ਉਹ ਇਹੀ ਚਾਹੁੰਦੇ ਸੀ ਵੀ ਜੰਗਾਂ ਯੁੱਧਾਂ ਵਿੱਚ ਉਲਝਿਆ ਰਹੇ ਤੇ ਅਸੀਂ ਖਾਲਸਾ ਦਰਬਾਰ ਦੇ ਵਿੱਚ ਹਿੱਸਾ ਨਾ ਲਵੇ ਤੇ ਅਸੀਂ ਇਹਨੂੰ ਚਲਾਈਏ।
ਹੂੰ ਹੂੰ
ਉਹ ਚਾਲਾਂ ਕਰਦੇ ਸੀ।
ਹੂੰ
ਉਹਨਾਂ ਦੇ ਦੋਸਤ ਮੁਹੰਮਦ ਖਾਨ ਨਾਲ ਵੀ ਸੰਬੰਧ ਸੀ, ਜਿਹਨੇ ਹਮਲਾ ਕੀਤਾ ਸੀ ਜਮਰਾਓ ਦੇ ਕਿਲ੍ਹੇ ਤੇ ਆ ਕੇ।
ਅੰਦਰ ਖਾਤੇ ਸਾਰੇ ਮਿਲੇ ਹੋਏ ਸੀ।
ਅੰਦਰ ਖਾਤੇ ਸਾਰੇ ਮਿਲੇ ਹੋਏ ਸੀ, ਪਰ maharaja Ranjit Singh ਨੂੰ ਇਹ ਗੱਲ ਨਹੀਂ ਪਤਾ ਸੀ। maharaja Ranjit Singh ਨੂੰ ਕੁਛ ਨਹੀਂ ਪਤਾ ਸੀ, ਉਹਨਾਂ ਨੇ ਸਾਰੀ ਗੱਲ ਡੋਗਰਿਆਂ ਤੇ ਸਿੱਟੀ ਹੋਈ ਸੀ।
ਹੂੰ ਕਹਿੰਦੇ ਅਕਾਲੀ ਬਾਬਾ ਫੂਲਾ ਸਿੰਘ ਨੇ ਕਿਹਾ ਸੀ, maharaja Ranjit Singh ਨੂੰ ਲੜਿਆ ਸੀ ਵੀ ਤੂੰ ਡੋਗਰਿਆਂ ਨੂੰ ਐਡੀ ਉੱਚੀ ਪਦਵੀ ਨਾ ਦੇ, ਨਹੀਂ ਤੈਨੂੰ ਇਹ ਲੈ ਬੈਠਣਗੇ।
ਹੁਣ ਉਹ ਹੂੰ ਹੂੰ ਤੈਨੂੰ ਇਹ ਲੈ ਬੈਠਣਗੇ,
ਤੇ ਉਹੀ ਕੰਮ ਕੀਤਾ maharaja Ranjit Singh ਦੀ ਮੌਤ ਤੋਂ ਬਾਅਦ ਡੋਗਰਿਆਂ ਨੇ।
ਉਹੀ ਸਿੰਘ, ਹਾਂ ਉਹੀ ਕੰਮ ਹੋਇਆ। ਹੁਣ Hari Singh Nalwa ਦੀ ਜਦੋਂ ਮੌਤ ਹੁੰਦੀ ਆ, ਸ਼ਹੀਦ ਹੁੰਦੇ ਨੇ ਉਹ, ਤਾਂ ਜਿਹੜੇ ਡੋਗਰੇ ਨੇ ਕੁਛ ਕੁ ਖਾਲਸਾ ਦਰਬਾਰ ਦੇ ਪੈਸੇ ਹੁੰਦੇ ਨੇ ਜਿਹੜੇ ਦੋਸਤ ਮੁਹੰਮਦ ਖਾਨ ਨੇ ਦੇਣੇ ਹੁੰਦੇ ਨੇ, ਉਹ ਮਾਫ ਕਰ ਦਿੰਦੇ ਨੇ।
ਹੂੰ
ਪਰ ਉਹ ਪਹਿਲਾਂ ਕਿਉਂ ਨਹੀਂ ਮਾਫ ਕਰਦੇ ਸੀ? ਪਹਿਲਾਂ ਡਰਦੇ ਸੀ Hari Singh Nalwa ਤੋਂ।
ਹੂੰ
ਸਿੱਖ ਸੰਬੰਧ ਬਣਾਉਣਾ ਚਾਹੁੰਦੇ ਸੀ ਡੋਗਰਿਆਂ ਨਾਲ, ਕਿਉਂਕਿ ਡੋਗਰਿਆਂ ਦੀ ਪਾਵਰ ਸੀ, ਸਾਰੀ ਪਾਵਰ ਡੋਗਰਿਆਂ ਕੋਲ ਸੀ।
ਹੂੰ।
ਮਹਾਰਾਜਾ ਰਣਜੀਤ ਸਿੰਘ ਆਉਂਦੇ ਨੇ ਵਾਪਸ, ਡੋਗਰੇ ਨਾਲ ਹੁੰਦੇ ਨੇ, ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਮੂੰਹ ਤੇ ਚੱਕ ਕੇ ਗੜਬੀ ਮਾਰਦੇ ਨੇ ਡੋਗਰਿਆਂ ਦੇ, ਵੀ ਤੁਸੀਂ ਨੇ ਦੱਸਿਆ ਕਿਉਂ ਨਹੀਂ ਵੀ ਚਿੱਠੀਆਂ ਆ ਗਈਆਂ ਤੇ hari singh nalwa ਜ਼ਖਮੀ ਨੇ ਜਾਂ ਸ਼ਹੀਦ ਹੋ ਗਏ।
ਡੋਗਰਿਆਂ ਦੇ।
ਪਰ ਉਹਨਾਂ ਨੇ ਜਾਣ ਕੇ ਨਹੀਂ ਦੱਸਿਆ ਵੀ ਜੇ ਦੱਸਿਆ ਤਾਂ ਫੌਜ ਉੱਥੇ ਜਾਊਗੀ ਲਾਹੌਰ। ਹਾਲਾਂਕਿ ਉਹ ਕਬਜ਼ਾ ਕਰਾਉਣ ਦੇ ਹੱਕ 'ਚ ਸੀ ਵੀ ਦੋਸਤ ਮੁਹੰਮਦ ਖਾਂ ਜਮਰੌਦ ਦੇ ਕਿਲ੍ਹੇ 'ਤੇ ਕਬਜ਼ਾ ਕਰੇ। ਤਾਂ ਉਸ ਤੋਂ ਬਾਅਦ ਤੁਸੀਂ ਇਹ ਮੰਨ ਲਓ ਵੀ ਜਦੋਂ hari singh nalwa ਇਸ ਦੁਨੀਆ ਤੋਂ ਚਲੇ ਗਏ, 1 ਇੰਚ ਵੀ ਰਾਜ ਆ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਅੱਗੇ ਨਹੀਂ ਵਧਿਆ,
ਚਲਾ ਗਿਆ ਸਰ।
ਸਭ ਕੁਝ ਖਤਮ ਹੋ ਗਿਆ। 1837 ਦੇ ਵਿੱਚ hari singh nalwa ਜਾਂਦੇ ਨੇ ਤੇ 1849 ਦੇ ਵਿੱਚ ਅਸੀਂ ਅੰਗਰੇਜ਼ਾਂ ਦੇ ਗੁਲਾਮ ਹੋ ਜਾਂਦੇ ਹਾਂ।
ਹੂੰ। ਸਾਲ ਤਾਂ ਜੋ ਰਾਜ ਹੈ ਉਹ ਤਾਂ 1839 ਤੱਕ ਹੀ ਸੀ, ਉਦੋਂ ਬਾਅਦ ਤਾਂ ਅੰਗਰੇਜ਼ ਆ ਗਏ ਸੀ।
ਹਾਂ, ਅੰਗਰੇਜ਼ ਆ ਗਏ ਸੀ ਉਸ ਤੋਂ ਬਾਅਦ। ਲਗਭਗ ਤੁਸੀਂ ਇਹ ਲਾ ਲਓ ਵੀ 1846 ਦੇ ਵਿੱਚ ਇੱਥੇ ਆ ਗਏ ਸੀ, 49 ਦੇ ਵਿੱਚ ਤਾਂ ਕਬਜ਼ਾ ਕਰ ਲਿਆ ਸੀ ਉਹਨਾਂ ਨੇ।
ਹੂੰ।
ਫਿਰ ਮਹਾਰਾਜਾ ਰਣਜੀਤ ਸਿੰਘ ਭੁੱਬਾਂ ਮਾਰ ਮਾਰ ਰੋਂਦੇ ਨੇ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ, ਸ਼ਹੀਦ ਹੋ ਜਾਂਦੇ ਨੇ hari singh nalwa, ਤੇ ਮਹਾਰਾਜਾ ਰਣਜੀਤ ਸਿੰਘ ਉੱਥੇ ਆਉਂਦੇ ਨੇ ਤੇ ਜਿਹੜਾ ਖਾਲਸਾ ਦਰਬਾਰ ਦਾ ਪੈਸਾ ਹੁੰਦਾ ਉਹ ਵੀ ਮਾਫ ਹੋ ਜਾਂਦਾ। ਦੋਸਤ ਮੁਹੰਮਦ ਖਾਨ ਜਮਰੌਦ ਦੇ ਕਿਲ੍ਹੇ 'ਤੇ ਕਬਜ਼ਾ ਕਰ ਲੈਂਦਾ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਹੋ ਸਕਦਾ hari singh nalwa ਦੀ ਸੱਟ ਹੋਵੇ, ਉਹਨਾਂ ਦੇ ਮਤਲਬ ਇੱਕ ਪਾਸਾ ਜਿਹੜਾ ਉਹ ਖੜ੍ਹ ਜਾਂਦਾ, ਅਟੈਕ ਦੇ ਦੌਰੇ ਪੈਂਦੇ ਨੇ, ਅਧਰੰਗ ਹੋ ਜਾਂਦਾ ਉਹਨਾਂ ਨੂੰ, ਉਹ ਇਸ਼ਾਰਿਆਂ ਨਾਲ ਸਾਰਾ ਕੁਝ ਦੱਸਦੇ ਨੇ, ਪਰ ਉਸ ਤੋਂ ਬਾਅਦ ਉਹ ਵੀ ਚਲੇ ਜਾਂਦੇ ਨੇ।
ਹੂੰ। ਹੂੰ।
ਪਰ ਕੁਛ ਕੁ ਇਤਿਹਾਸਕਾਰ, ਹਾਲਾਂਕਿ ਅਸੀਂ ਯਕੀਨ ਨਹੀਂ ਕਰਦੇ, ਪਰ ਕਈ ਸੋ ਜੇ ਦੇਖੀਏ ਤਾਂ ਯਕੀਨ ਹੁੰਦਾ ਵੀ ਹੈ, ਕਿਉਂਕਿ ਜਿਹੜਾ ਮਹਾਰਾਜੇ ਰਣਜੀਤ ਸਿੰਘ ਸੀ ਜਿਹੜੇ, ਉਹਨਾਂ ਨੇ ਉਹ ਰਾਜਾ ਬਣੇ ਸੀ ਉਹ, ਉਹਨਾਂ ਨੇ ਆਪਣੀ ਸੱਸ ਨੂੰ ਵੀ ਕੈਦ ਕਰ ਲਿਆ ਸੀ, ਗ੍ਰਿਫਤਾਰ ਕਰਦੇ ਰਹੇ ਉਹ ਸਭ ਨੂੰ।
ਹੂੰ।
ਤਾਂ ਹੁਣ ਇੱਥੇ ਕੁਝ ਕੁ ਇਤਿਹਾਸਕਾਰ ਇਹ ਕਹਿੰਦੇ ਨੇ ਵੀ hari singh nalwa ਦੇ ਜਾਣ ਤੋਂ ਬਾਅਦ ਲੋਕ ਇਹ ਸੋਚਦੇ ਨੇ ਵੀ hari singh nalwa ਦੇ ਪਰਿਵਾਰ ਨਾਲ ਬਹੁਤ ਵਧੀਆ ਸਲੂਕ ਹੋਇਆ ਹੋਣਾ, ਜਸ਼ਨ ਮਨਾਏ ਗਏ ਹੋਣੇ, ਪਰ ਕਹਿੰਦੇ hari singh nalwa ਦੇ ਪਰਿਵਾਰ ਨੂੰ ਘਰੋਂ ਬੇਘਰ ਕਰਤਾ ਸੀ ਮਹਾਰਾਜਾ ਰਣਜੀਤ ਸਿੰਘ ਨੇ।
ਹੂੰ। ਮਹਾਰਾਜਾ ਰਣਜੀਤ ਸਿੰਘ ਨੇ।
ਗੱਲ ਸੱਚ ਨਹੀਂ ਜਾਪਦੀ, ਪਰ ਇੱਥੋਂ ਕੁਝ ਕੁ ਸੱਚ ਵੀ ਜਾਪਦੀ ਹੈ ਵੀ ਜਦੋਂ ਅਸੀਂ ਪੜ੍ਹਦੇ ਹਾਂ ਆਮ
ਨਹੀਂ, ਅੱਛਾ, ਜਦੋਂ hari singh nalwa ਦੀ ਮਤਲਬ ਸ਼ਹੀਦੀ ਹੋ ਜਾਂਦੀ ਆ ਤਾਂ ਜੋ hari singh nalwa ਦਾ ਪਰਿਵਾਰ ਹੁੰਦਾ ਉਸ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਘਰੋਂ ਬੇਘਰ ਕਰ ਦਿੰਦੇ ਆ।
ਘਰੋਂ ਬੇਘਰ ਕਰ ਦਿੰਦੇ, ਉਹਨਾਂ ਨੂੰ ਰਹਿਣ ਨਹੀਂ ਦਿੱਤਾ ਜਾਂਦਾ ਉੱਥੇ।
ਨਹੀਂ, ਇੱਕ ਮੈਂ ਪੜ੍ਹਿਆ ਸੀ, ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ hari singh nalwa ਦੀ ਸ਼ਹੀਦੀ ਹੁੰਦੀ ਆ ਤਾਂ ਉਦੋਂ ਕਹਿੰਦੇ ਨੇ ਵੀ ਇਸ ਦੇ ਨਾਲੋਂ ਤਾਂ ਮੇਰਾ ਅੱਧਾ ਰਾਜ ਚਲਿਆ ਜਾਂਦਾ, ਵੀ ਮੈਨੂੰ ਪਤਾ ਸੀ ਵੀ hari singh nalwa ਨੇ ਮੈਨੂੰ ਅੱਧਾ ਰਾਜ ਉਹ ਜਿੱਤ ਕੇ ਦੇ ਦੇਣਾ ਸੀ, ਪਰ hari singh nalwa ਦੇ ਸ਼ਹੀਦ ਹੋਣ ਦਾ ਮੈਨੂੰ ਬਹੁਤ ਵੱਡਾ ਦੁੱਖ ਲੱਗਿਆ।
ਉਸ ਟਾਈਮ ਤੇ
ਮੈਨੂੰ ਐਵੇਂ ਜਾਪਦਾ ਜਿਵੇਂ ਮੇਰੀ ਇੱਕ ਬਾਂਹ ਹੀ ਚਲੀ ਗਈ ਹੋਵੇ।
ਹੂੰ ਸੱਜੀ ਬਾਂਹ ਮੰਨਦੇ ਸੀ ਉਹਨਾਂ ਨੂੰ।
ਹੂੰ
ਰੋਏ ਵੀ ਬਹੁਤ, ਉਹ ਚੀਕਾਂ ਵੀ ਬਹੁਤ ਮਾਰੀਆਂ, ਪਰ ਕੁਝ ਕੁ ਇਤਿਹਾਸਕਾਰਾਂ ਦੀ ਗੱਲ ਸੱਚ ਵੀ ਜਾਪਦੀ ਹੈ। ਸੱਚ ਕਿਉਂ ਜਾਪਦੀ ਹੈ? ਕਿਉਂਕਿ ਉਹਨਾਂ ਨੇ ਆਪਣੇ ਜਿਹੜੇ ਨਾਲ ਦੇ ਸੀ, ਉਹਨਾਂ ਦੇ ਜਿਹੜੇ ਸ਼ੁਕਰ ਚੱਕੀਆ ਮਿਸਲ ਹੋ ਗਈ ਉਹਨਾਂ ਦੀ ਆਪਣੀ ਹੋ ਗਈ, ਕਨ੍ਹਈਆ ਮਿਸਲ ਜੈ ਸਿੰਘ ਕਨ੍ਹਈਆ ਦੀ ਹੋ ਗਈ, ਉਹਦੀ ਸੱਸ ਸਦਾ ਕੌਰ ਹੋ ਗਈ, ਉਹਨਾਂ ਨਾਲ ਸੰਬੰਧ ਬਣ ਗਏ, ਉਹਨਾਂ ਦਾ ਰਾਜ ਤਕੜਾ ਹੋ ਗਿਆ ਸੀ, ਕਿਉਂਕਿ ਕਨ੍ਹਈਆ ਮਿਸਲ ਵੀ ਉਹਨਾਂ ਦੀ ਆਪਣੀ ਹੀ ਹੋ ਗਈ ਸੀ ਜਦੋਂ ਉਹਨਾਂ ਦਾ ਵਿਆਹ ਹੋਇਆ।
ਹੂੰ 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 ਹੂੰ।
ਠੀਕ ਹੈ, ਕਿਉਂਕਿ ਉਹਨਾਂ ਦੇ ਸਹੁਰੇ ਹੋ ਗਏ ਜੈ ਸਿੰਘ ਕਨ੍ਹਈਆ, ਗੁਰਬਖਸ਼ ਸਿੰਘ, ਉਹਨਾਂ ਨੇ ਸਾਰਾ ਰਾਜ ਭਾਗ ਉਹ ਵੀ ਨਾਲ ਮਿਲਾ ਲਿਆ ਤੇ ਸਦਾ ਕੌਰ ਨੂੰ ਕੈਦ ਵੀ ਕਰ ਲਿਆ ਸੀ। ਹੋ ਸਕਦਾ ਜਦੋਂ ਸਦਾ ਕੌਰ ਆਪਣੀ ਸੱਸ ਨੂੰ ਵੀ ਨਹੀਂ ਉਹਨਾਂ ਨੇ ਛੱਡਿਆ ਤਾਂ ਉਹ
ਨਹੀਂ, ਮੈਂ ਇੱਕ ਹੋਰ ਵੀ ਪੜ੍ਹਿਆ ਸੀ, ਕਹਿੰਦੇ ਵੀ ਜੋ ਮਹਿਤਾਬ ਕੌਰ ਸੀ, ਸਦਾ ਕੌਰ ਦੀ ਪੁੱਤਰੀ, ਉਹ maharaja Ranjit Singh ਦੇ ਨਾਲ ਉਹਨਾਂ ਦੇ ਜਿਹੜੇ ਸੰਬੰਧ ਸੀ ਉਹ ਥੋੜ੍ਹੇ ਜਿਹੇ ਵਿਗੜ ਗਏ, ਲੜਾਈ ਹੋਣ ਲੱਗ ਗਈ ਸੀ, ਕਿਉਂਕਿ ਮਹਿਤਾਬ ਕੌਰ ਦੇ ਘਰ ਕਿਸੇ ਪੁੱਤਰ ਨੇ ਜਨਮ ਨਹੀਂ ਲਿਆ ਸੀਗਾ, ਉਹਨਾਂ ਕਰਕੇ ਲੜਾਈ ਹੋ ਗਈ ਤੇ ਜਿਹਦੇ ਕਰਕੇ ਸਦਾ ਕੌਰ, ਮਹਿਤਾਬ ਕੌਰ ਦੀ ਮਾਂ, ਉਸ ਨੂੰ ਬਟਾਲੇ ਲੈ ਗਈ ਸੀ, ਬਕਾਲੇ, ਸੌਰੀ, ਬਕਾਲੇ ਲੈ ਗਈ ਸੀ।
ਹੂੰ ਹੂੰ ਬਕਾਲੇ।
ਤੇ ਉਸ ਤੋਂ ਬਾਅਦ ਕਹਿੰਦੇ maharaja Ranjit Singh ਦੇ ਖਿਲਾਫ ਚਾਲਾਂ ਚੱਲਣ ਲੱਗ ਪਈ ਸੀ ਤੇ ਦੋਸਤ ਦੁਸ਼ਮਣਾਂ ਨਾਲ ਜਿਹੜਾ ਹੱਥ ਮਿਲਾਉਣ ਲੱਗ ਪਈ ਸੀਗੀ।
ਵੀ ਇਸ ਕਰਕੇ ਕੈਦ ਕੀਤਾ।
ਤੇ ਉੱਥੋਂ maharaja Ranjit singh ਨੇ ਇੱਕ ਦੋ ਵਾਰੀ ਉਹਨਾਂ ਨੂੰ ਵਰਜਿਆ, ਪਰ ਜਦੋਂ ਬਾਜ ਨਹੀਂ ਆਏ ਤਾਂ ਉਦੋਂ ਬਾਅਦ ਕਹਿੰਦੇ ਕੈਦ ਕਰ ਲਿਆ ਸੀਗਾ। ਕੁਛ
ਵੈਸੇ ਤਾਂ ਇਹ ਗੱਲ ਆਪਾਂ ਨੂੰ ਸੱਚ ਜਾਪਦੀ ਨਹੀਂ ਹੈਗੀ ਵੀ ਘਰੋਂ ਬੇਘਰ ਕੀਤਾ ਹੋਊਗਾ, ਪਰ ਇਤਿਹਾਸਕਾਰ ਕਹਿ ਰਹੇ ਨੇ ਵੀ ਵੀ
ਹੋ ਸਕਦਾ, ਪਰ ਇੱਥੋਂ ਇਤਿਹਾਸਕਾਰ ਹੁਣ ਜਿੰਨੀਆਂ ਬੁੱਕਾਂ ਪੜਾਂਗੇ ਆਪਾਂ, ਹਰੇਕ ਨੇ ਆਪਦਾ ਜ਼ਿਕਰ ਅਲੱਗ ਕੀਤਾ, ਕਿਸੇ ਨੇ ਤੋੜ ਮਰੋੜ ਕੇ ਪੇਸ਼ ਕੀਤਾ, ਇੱਕੋ ਗੱਲ ਨੂੰ ਵਾਰ-ਵਾਰ ਤਰੋੜ ਮਰੋੜ ਕੇ ਬਹੁਤ ਇਤਿਹਾਸਕਾਰਾਂ ਨੇ ਲਿਖਿਆ ਹੋਇਆ ਹੈਗਾ।
ਅੱਡੋ ਅੱਡ ਹਰੇ ਲਿਖਿਆ ਹੋਇਆ,
ਤੁਸੀਂ ਚਾਰ ਕਿਤਾਬਾਂ ਇਕੱਠੀਆਂ ਚੱਕ ਲਓ, ਇੱਕ ਕਿਤਾਬ 'ਚ ਕੁਛ ਹੋਊਗਾ, ਦੂਜੀ ਕਿਤਾਬ 'ਚ ਕੁਛ ਹੋਊ, ਤੀਜੀ 'ਚ ਤੇ ਚੌਥੀ 'ਚ, ਹਰੇਕ ਕਿਤਾਬ 'ਚ ਜਿਹੜਾ ਅਲੱਗ-ਅਲੱਗ ਦੱਸਿਆ ਹੁੰਦਾ ਹੈਗਾ।
ਅਲੱਗ ਅਲੱਗ ਦੱਸਿਆ ਹੁੰਦਾ।
ਪਰ ਜੇ maharaja Ranjit singh Hari Singh Nalwa ਨੂੰ ਇੰਨਾ ਪਿਆਰ ਕਰਦੇ ਸੀ ਤਾਂ ਇਹ ਗੱਲ ਤਾਂ ਮੇਰੇ ਹਿਸਾਬ ਨਾਲ ਬਣਾਈ ਹੋਊਗੀ, ਹੈ ਨਾ?
ਮੈਨੂੰ ਵੀ ਸੱਚ ਨਹੀਂ ਜਾਪਦੀ ਇਹ ਗੱਲ।
ਤਾਂ ਦੋਸਤੋ, ਇਹ maharaja Ranjit singh Hari Singh Nalwa ਦੀ ਸਾਰੀ ਜੀਵਨੀ, ਕਿਵੇਂ ਉਹਨਾਂ ਦੀ ਸ਼ਹੀਦੀ ਹੋਈ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।